Good morning D X N. Good morning D X N. ਸਰਾਂ ਕੇ ਲਈ ਜ਼ੋਰਦਾਰ ਇੱਕ ਤਾੜੀ। ਇੱਧਰ ਸਾਰੇ ਸਰਾਂ ਕੇ ਲਈ, ਕਿਰਨ ਸਰਾਂ ਕੇ ਲਈ, ਹਰਜਿੰਦਰ ਸਰਾਂ ਕੇ ਲਈ ਜ਼ੋਰਦਾਰ ਤਾੜੀ। Good morning D X N. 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 Sir ਜੀ, ਇਹ ਆਪਣੇ ਆਪਣੇ ਪਲੇਟਫਾਰਮ ਡੀਐਕਸਨ ਬਹੁਤ ਅੱਛਾ ਪਲੇਟਫਾਰਮ ਆ। ਜਿਹੜਾ ਇਹ ਆ ਗਿਆ, ਉਹੀ ਸਭ ਕੁਝ ਪਾ ਗਿਆ। Good morning D X N. ਦੇਖੋ ਸਰ ਜੀ, ਜਿੱਦਣ ਦਾ ਮੈਂ ਇੱਧਰ ਆਇਆ ਹਾਂ ਨਾ ਜੀ ਡੀਐਕਸਨ ਦੇ ਵਿੱਚ, ਤੇ ਮੈਨੂੰ ਅੱਠ ਮਹੀਨੇ ਹੋ ਗਿਆ ਸੈਲਰੀ ਮਿਲੀ ਨੂੰ। ਸੈਲਰੀ ਨਹੀਂ ਮਿਲੀ ਅੱਠ ਮਹੀਨੇ, ਫਿਰ ਵੀ ਮੈਂ ਡੀਐਕਸਨ ਤੇ ਪੂਰਾ ਜ਼ੋਰ ਲਾਇਆ ਆ। ਡੀਐਕਸਨ ਕਰਨਾ ਆ ਤੇ ਕਰਨਾ ਆ। Good morning D X N. Good morning D X N. ਦੇਖੋ, ਜਿੰਨੀਆਂ ਚੀਜ਼ਾਂ ਪਈਆਂ ਆ ਜੀ, ਕੋਈ ਚੀਜ਼ ਹੋਊਗੀ ਵੀ ਮੈਂ ਜਿਹੜੀ ਨਹੀਂ ਖਾਧੀ ਆ। ਅਭੀ ਤੀਸਰਾ ਮਹੀਨਾ ਜਾ ਰਿਹਾ ਆ, ਮੈਂ ਪੂਰਾ ਖਾ ਖਾ ਕੇ ਦੇਖਿਆ ਵੀ ਕਿਹੜੀ ਚੀਜ਼ ਤੋਂ ਮੈਨੂੰ ਫਰਕ ਆ। ਮੈਨੂੰ ਜਿੰਨੀਆਂ ਚੀਜ਼ਾਂ ਖਾਣਾ ਹੈ, ਮੇਰੇ ਕੋਲ ਸਾਰੀਆਂ ਚੀਜ਼ਾਂ ਦਾ ਫਰਕ ਆ। ਕੋਈ ਚੀਜ਼ ਏਦਾਂ ਦੀ ਹੈਗੀ ਆ ਵੀ ਜਿਹੜੀ ਚੀਜ਼ ਤੋਂ ਮੈਨੂੰ ਨਹੀਂ ਫਰਕ ਹੈਗਾ। ਜੋ ਵੀ ਮੇਰਾ ਸਰੀਰ ਆ, ਪਹਿਲਾਂ ਮੇਰਾ ਹੈਲਥ ਆ, ਕਿਉਂਕਿ ਬਾਅਦ ਵਿੱਚ ਦੂਸਰਾ ਆ। ਜਿਸ ਟਾਈਮ ਆਪਣੇ ਇਹ ਆਪਣੇ ਨੀ ਅੱਛਾ ਰਹੇਗਾ, ਇਹ ਜ਼ਮੀਨ ਕਾ ਤੇ ਸਭ ਕੁਝ ਆ। इसका ਨੀਂਹ ਕਮਜ਼ੋਰ ਰਹੇਗਾ ਤਾਂ ਨੀਂਹ ਪਟ ਜਾਏਗਾ ਤਾਂ ਕੁਝ ਵੀ ਨਹੀਂ ਹੈਗਾ ਜੀ।
Yes.
ਬਸ ਇੰਨੀ ਗੱਲ ਕਹਿ ਕੇ ਜੀ ਮੈਂ ਵਿਦਿਆ ਲੈਣਾ।
Thank
Thank you very much.